ਐਸੇ ਸਨ ਧੰਨ ਧੰਨ ਬਾਬਾ ਸੰਤੋਖ ਸਿੰਘ ਸਾਹਿਬ, ਜਿਨ੍ਹਾਂ ਨੇ ਉਹਨਾਂ ਦੇ ਜੀਵਨ ਨੂੰ ਮਾਣਿਆ, ਉਹਨਾਂ ਦੀ ਸੰਗਤ ਮਾਣੀ, ਉਹਨਾਂ ਨੂੰ ਪਤਾ ਹੈ। ਮਹਾਰਾਜ ਕਹਿੰਦੇ, ਤੇ ਸੰਤ ਭਲੇ ਗੁਰਸਿੱਖ ਹੈ, ਜਿਨ ਨਾਹੀ ਚਿੰਤ ਪਰਾਈ ਚੁਖਾ। ਉਹ ਸੰਤ, ਉਹ ਗੁਰਸਿੱਖ ਭਲੇ ਹਨ, ਜਿਹੜੇ ਨਿਰੰਕਾਰ ਤੋਂ ਤੁਲ, ਉਹ ਤੋਂ ਛੁੱਟ, ਸੰਸਾਰੀ ਪੱਖ ਨੂੰ ਨਹੀਂ ਵੇਖਦੇ। ਹੀਰਾ ਹਾਥ ਚੜ੍ਹਿਆ ਨਿਰਮੋਲਕ, ਛੂਟ ਗਈ ਸੰਸਾਰੀ। ਉਹਨਾਂ ਦੀ ਸੰਸਾਰ ਵਾਲੇ ਪਾਸਿਓਂ ਬਿਰਤੀ ਟੁੱਟ ਜਾਂਦੀ ਹੈ, ਛੁੱਟ ਜਾਂਦੀ ਹੈ। ਤੇ ਮਹਾਰਾਜ ਕਹਿੰਦੇ, ਉਹ ਗੁਰਸਿੱਖ, ਉਹ ਸੰਤ ਭਲੇ ਹਨ, ਧੰਨਤਾ ਦੇ ਯੋਗ ਹਨ। ਗੁਰਸਿੱਖਾਂ ਸ਼ਾਬਾਸ਼ ਜਨਮ ਸਵਾਰਿਆ, ਜਿਨ੍ਹਾਂ ਨੇ ਆਪਣਾ ਜਨਮ ਸਵਾਰ ਲਿਆ, ਉਹਨਾਂ ਨੂੰ ਸ਼ਾਬਾਸ਼ ਹੈ, ਉਹ ਧੰਨਤਾ ਦੇ ਯੋਗ ਹਨ। ਉਹਨਾਂ ਦੀ ਇੱਥੇ ਵੀ ਜੈ ਜੈਕਾਰ, ਉਹਨਾਂ ਦੀ ਦਰਗਾਹ ਵਿੱਚ ਵੀ ਜੈ ਜੈਕਾਰ। ਗੁਰੂ ਕਿਰਪਾ ਕਰੇ। ਮਹਾਰਾਜ ਕਹਿੰਦੇ, ਉਹ ਗੁਰਸਿੱਖ ਤੇ ਭਲੇ ਹਨ, ਧੰਨ ਹਨ, ਧੰਨ ਧੰਨ ਤਿਨਾਂ ਕਾ ਗੁਰੂ ਹੈ, ਉਹਨਾਂ ਦਾ ਗੁਰੂ ਉਹ ਵੀ ਧੰਨ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੇ ਸਾਹਿਬਜ਼ਾਦੇ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਸਾਹਿਬ, ਧੰਨ ਮਾਤਾ ਗੁਜਰ ਕੌਰ, ਜਿਨ੍ਹਾਂ ਦੇ ਮਹਾਂਪੁਰਖਾਂ ਦਾ ਜੀਵਨ ਸਾਰੀ ਉਮਰ ਉਹਨਾਂ ਨੂੰ ਸਮਰਪਿਤ ਰਿਹਾ ਤੇ ਉਹਦੇ ਵਿੱਚ ਹੀ ਅਭੇਦ ਹੋ ਗਏ। ਮਹਾਰਾਜ ਕਹਿੰਦੇ, ਨਾਨਕ ਮੂਏ ਨਾ ਆਖੀਐ ਜੇ ਗੁਰ ਕੈ ਸ਼ਬਦ ਸਮਾਹੇ। ਉਹ ਮਰਦੇ ਨਹੀਂ ਜਿਹੜੇ ਗੁਰੂ ਦੇ ਸ਼ਬਦ ਵਿੱਚ ਸਮਾ ਜਾਂਦੇ ਹਨ। ਆਓ, ਜਦੋਂ ਸੈਕਟਰੀ ਸਾਹਿਬ ਇਸ਼ਾਰਾ ਕਰ ਦੇਣਗੇ, ਦਾਸ ਉਸੇ ਟਾਈਮ ਸਮਾਪਤੀ ਵੱਲ ਵਧੇਗਾ। ਆਓ, ਬੜੇ ਪਿਆਰ ਨਾਲ ਸ਼ਬਦ ਹੈ, ਲੋੜੀਂਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸੈ ਬਸੇਰਾ। ਉਹ ਸੱਜਣ ਮੇਰੇ ਲਈ, ਮੇਰੇ ਲਈ ਨਹੀਂ, ਸਭ ਲਈ, ਜਿਹਨੇ ਉਹਦੀ ਸੰਗਤ ਮਾਣੀ, ਉਹ ਲੋੜੀਂਦੜਾ ਹੈ। ਉਹ ਕਰਤਾ ਪੁਰਖ ਵਾਹਿਗੁਰੂ ਸਭ ਲਈ ਲੋੜੀਂਦੜਾ ਹੈ। ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸੈ ਬਸੇਰਾ। ਮਹਾਰਾਜ ਕਹਿੰਦੇ, ਉਹਦੇ ਹਰ ਹਿਰਦੇ ਰੂਪੀ ਘਰ ਵਿੱਚ ਮੰਗਲ, ਉਹਦੇ ਗੀਤ ਗਾਓ, ਖੁਸ਼ੀ ਦੇ ਗੀਤ ਗਾਓ, ਜਿਹਦਾ ਘਟ ਘਟ ਵਿੱਚ ਬਸੇਰਾ ਹੈ। ਆਓ ਬੜੇ ਪਿਆਰ ਨਾਲ, ਲੋੜੀਂਦੜਾ ਸਾਜਨ ਮੇਰਾ, ਘਰ ਘਰ ਮੰਗਲ ਗਾਵੋ ਨੀਕੇ, ਘਟ ਘਟ ਤਿਸੈ ਬਸੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਜਿਸ ਪਿਆਰੇ ਸਿਉ ਨੇਹੁ, ਤਿਸ ਆਗੈ ਮਰ ਚੱਲੀਐ।
ਧ੍ਰਿਗ ਜੀਵਨ ਸੰਸਾਰ, ਤਾ ਕੈ ਪਾਛੈ ਜੀਵਣਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਘਰ ਘਰ ਮੰਗਲ ਗਾਉ ਨੀਕੇ। ਘਰ ਘਰ ਮੰਗਲ ਗਾਉ ਨੀਕੇ, ਘਟ ਘਟ ਤਿਸ ਹੈ ਬਸੇਰਾ। ਘਟ ਘਟ ਤਿਸ ਹੈ ਬਸੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਸੂਖ ਅਰਾਧਨ, ਦੂਖ ਅਰਾਧਨ, ਬਿਸਰੈ ਨਾ ਕਾਹੂ ਬੇਰਾ, ਬਿਸਰੈ ਨਾ ਕਾਹੂ ਬੇਰਾ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੈ ਭਰਮ ਅੰਧੇਰਾ, ਬਿਨਸੈ
ਭਰਮ ਅੰਧੇਰਾ।
ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਘਰ ਘਰ ਮੰਗਲ ਗਾਵੋ ਨੀਕੇ। ਘਰ ਘਰ ਮੰਗਲ ਗਾਵੋ ਨੀਕੇ। ਘਟ ਘਟ ਤਿਸ ਹੈ ਬਸੇਰਾ, ਘਟ ਘਟ ਤਿਸ ਹੈ ਬਸੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਥਾਨ ਥਨੰਤਰ ਸਭਨੀ ਜਾਈ, ਜੋ ਦੀਸੈ ਸੋ ਤੇਰਾ,
ਜੋ ਦੀਸੈ ਸੋ ਤੇਰਾ।
ਸੰਤ ਸੰਗ ਪਾਵੈ ਜੋ ਨਾਨਕ, ਤਿਸ ਬਹੁਰ ਨ ਹੋਈਹੈ ਫੇਰਾ, ਤਿਸ ਬਹੁਰ
ਨ ਹੋਈਹੈ
ਫੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਲੋੜੀਂਦੜਾ ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ, ਸਾਜਨ ਮੇਰਾ। ਤੀਰਥ ਬਡਾ ਕਿ ਹਰ ਕਾ ਦਾਸ, ਤੀਰਥ ਬਡਾ। ਭਗਤ ਕਬੀਰ ਜੀ ਦਾ ਸ਼ਬਦ, ਤੀਰਥ ਵੱਡਾ ਕਿ ਹਰ ਕਾ ਦਾਸ। ਜਿੰਨਾ ਚਿਰ ਅਗਲਾ ਜਥਾ ਸਟੇਜ ਤੇ ਸੁਭਾਇਮਾਨ ਹੁੰਦਾ ਹੈ, ਸਜਦੇ ਹਨ। ਆਓ ਸ਼ਬਦ ਹੈ ਤੀਰਥ ਵੱਡਾ ਕਿ ਹਰ ਕਾ ਦਾਸ। ਮਹਾਰਾਜ ਕਹਿੰਦੇ, ਵੱਡਾ ਕੀ ਹੈ?
ਵੇਦ ਵੱਡਾ ਕਿ ਜਹਾਂ ਧਿਆਇਆ, ਬ੍ਰਹਮਾ ਵੱਡਾ ਕਿ ਜਾਸ ਉਪਾਇਆ। ਵੇਦ ਵੱਡਾ ਕਿ ਜਹਾਂ ਧਿਆਇਆ, ਇਹ ਮਨ ਵੱਡਾ ਕਿ ਜਾਂ ਸੋ ਮਨ ਮਾਨਿਆ। ਮਹਾਰਾਜ ਕਹਿੰਦੇ ਮਨ ਇਹ ਵੱਡਾ ਕਿ ਜਿਹਦੇ ਨਾਲ ਮਨ ਮੰਨ ਜਾਵੇ ਉਹ ਵੱਡਾ। ਤੀਰਥ ਵੱਡਾ ਕਿ ਹਰ ਕਾ ਦਾਸ। ਆਓ ਬੜੇ ਪਿਆਰ ਨਾਲ ਪੜ੍ਹੀਏ। ਆਏ ਜਥੇ ਨੂੰ ਜੀ ਆਇਆਂ। ਇਹ ਸ਼ਬਦ ਕੇਵਲ ਦਾਸ 2-4 ਮਿੰਟ ਵਿੱਚ ਸਮਾਪਤੀ ਕਰ ਦੇਵੇਗਾ। ਤੀਰਥ ਵੱਡਾ ਕਿ ਹਰ ਕਾ ਦਾਸ, ਤੀਰਥ ਵੱਡਾ ਕਿ ਹਰ ਕਾ ਦਾਸ, ਤੀਰਥ ਵੱਡਾ ਕਿ ਹਰ ਕਾ ਦਾਸ, ਤੀਰਥ ਵੱਡਾ। ਕਹਿ ਕਬੀਰ ਹਉ ਭਇਆ ਉਦਾਸ। ਕਹਿ ਕਬੀਰ ਹਉ ਭਇਆ ਉਦਾਸ, ਹਉ ਭਇਆ ਉਦਾਸ, ਹਉ ਭਇਆ ਉਦਾਸ। ਤੀਰਥ ਵੱਡਾ ਕਿ ਹਰ ਕਾ ਦਾਸ, ਤੀਰਥ ਵੱਡਾ ਕਿ ਹਰ ਕਾ ਦਾਸ, ਤੀਰਥ ਵੱਡਾ। ਝਗਰਾ ਏਕ ਨਿਬੇਰੋ ਰਾਮ, ਝਗਰਾ
ਏਕ ਨਿਬੇਰੋ ਰਾਮ।
ਜੋ ਤੁਮ ਆਪਣੇ ਜਨ ਸੋ ਕਾਮ। ਜੋ ਤੁਮ ਆਪਣੇ ਜਨ ਸੋ ਕਾਮ, ਇਹ ਮਨ ਬੜਾ ਕੇ ਜਾਂ ਸੋ ਮਨ ਮਾਨਿਆ। ਇਹ ਮਨ ਬੜਾ ਕੇ ਜਾਂ ਸੋ ਮਨ ਮਾਨਿਆ, ਰਾਮ ਬੜਾ ਕੇ ਰਾਮੈ ਜਾਣਿਆ।
ਰਾਮ ਬੜਾ ਕੇ ਰਾਮੈ ਜਾਣਿਆ।
ਰਾਮ ਵੱਡਾ ਕੈ ਰਾਮੈ ਜਾਣਿਆ, ਰਾਮ ਵੱਡਾ ਕੈ ਰਾਮੈ ਜਾਣਿਆ, ਰਾਮ ਵੱਡਾ ਕੈ ਰਾਮੈ ਜਾਣਿਆ। ਬ੍ਰਹਮਾ ਵੱਡਾ ਕੇ ਜਾਸ ਉਪਾਇਆ।
ਬ੍ਰਹਮਾ ਵੱਡਾ ਕੇ ਜਾਸ ਉਪਾਇਆ।
ਬ੍ਰਹਮਾ ਵੱਡਾ ਕੇ ਜਾਸ ਉਪਾਇਆ। ਵੇਦ ਵੱਡਾ ਕੇ ਜਹਾਂ ਤੇ ਆਇਆ।
ਵੇਦ ਵੱਡਾ ਕੇ ਜਹਾਂ ਤੇ ਆਇਆ।
ਵੇਦ ਵੱਡਾ ਕੇ ਜਹਾਂ ਤੇ ਆਇਆ। ਵੇਦ ਵੱਡਾ ਕੇ ਜਹਾਂ ਤੇ ਆਇਆ। ਤੀਰਥ ਵੱਡਾ ਕੇ ਹਰ ਕਾ ਦਾਸ, ਤੀਰਥ ਵੱਡਾ ਕੇ ਹਰ ਕਾ ਦਾਸ, ਤੀਰਥ ਵੱਡਾ ਕੇ ਹਰ ਕਾ ਦਾਸ, ਤੀਰਥ ਵੱਡਾ। ਕਹਿ ਕਬੀਰ ਹਉ ਭਇਆ ਉਦਾਸ, ਕਹਿ ਕਬੀਰ
ਹਉ ਭਇਆ ਉਦਾਸ।
ਹਉ ਭਇਆ ਉਦਾਸ, ਹਉ ਭਇਆ ਉਦਾਸ। ਤੀਰਥ ਵੱਡਾ ਕੇ ਹਰ ਕਾ ਦਾਸ, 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 ਤੀਰਥ ਵੱਡਾ, ਤੀਰਥ ਵੱਡਾ, ਤੀਰਥ ਵੱਡਾ ਕੇ ਹਰ ਕਾ ਦਾਸ। ਗੰਗਾ ਜਮਨਾ ਗੋਦਾਵਰੀ ਸਰਸਤੀ ਤੇ ਕਰੈ ਉਦਮ ਧੂਰ ਸਾਧੂ ਕੀ ਤਾਈ। ਤੀਰਥ ਵੱਡਾ ਕੇ ਹਰ ਕਾ ਦਾਸ, ਤੀਰਥ ਵੱਡਾ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਮਹਾਰਾਜ ਕਹਿੰਦੇ, ਗੰਗਾ ਜਮਨਾ ਗੋਦਾਵਰੀ ਸਰਸਤੀ ਤੇ ਕਰੈ ਉਦਮ ਧੂਰ ਸਾਧੂ ਕੀ ਤਾਈ। ਉਹ ਵੀ ਕਹਿੰਦੇ ਇਹ ਜਿਹੜੇ ਤੀਰਥ ਮੰਨੇ ਗਏ ਹਨ, ਉਹ ਵੀ ਉਦਮ ਕਰਦੇ ਹਨ ਕਿ ਸਾਨੂੰ ਸਾਧੂ ਦੀ ਧੂਰ ਮਿਲ ਜਾਵੇ। ਉਹਨਾਂ ਮਹਾਂਪੁਰਖਾਂ ਦੀ, ਮਹਾਂਪੁਰਖ Sant Baba Santokh Singh Ji ਦੀ ਚਰਨ ਧੂੜ ਪਰਸਣ ਆਪਾਂ ਵੀ ਆਏ ਹਾਂ। ਉਹਨਾਂ ਦੀਆਂ ਅਸੀਸਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਲੈਣ ਆਏ ਹਾਂ। ਆਓ ਬੜੇ ਪਿਆਰ ਨਾਲ ਦਾਸ ਰਹਿੰਦੀਆਂ ਭੁੱਲਾਂ ਨਾ ਚਿਤਾਰਿਓ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਦਿਓ, ਅਸੀਸਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸਨ ਭਾਈ ਸਾਹਿਬ ਅਮਰਜੀਤ ਸਿੰਘ ਜੀ।